ਸਮਰਾਲਾ ਦੇ ਅੰਬੇਦਕਰ ਕਲੋਨੀ ਵਿੱਚ ਵਾਰੇ ਤੇ ਕਿਰਾਏ ਤੇ ਰਹਿ ਰਹੇ ਇੱਕ ਪਰਿਵਾਰ ਦੇ ਘਰ ਚੋਰਾਂ ਨੇ ਕਮਰੇ ਦੀ ਖਿੜਕੀ ਤੋੜ ਕੇ ਅੰਦਰ ਦਾਖਲ ਹੋ ਅਲਮਾਰੀ ਵਿੱਚੋਂ 4.5 ਲੱਖ ਰੁਪਏ ਤੇ 3 ਤੋਲੇ ਸੋਨਾ ਚੋਰੀ ਕਰ ਲਿਆ ਮਕਾਨ ਵਿੱਚ ਕਿਰਾਏ ਤੇ ਰਹਿ ਰਹੇ ਸੁੱਖੀ ਨੇ ਦੱਸਿਆ ਕਿ ਉਹ ਨਾਲ ਦੇ ਕਮਰੇ ਵਿੱਚ ਆਪਣੀ ਪਤਨੀ ਅਤੇ ਬੱਚੇ ਨਾਲ ਸੌ ਰਿਹਾ ਸੀ ਜਦੋਂ ਉਹ ਸਵੇਰੇ 5 ਵਜੇ ਉੱਠਿਆ ਤਾਂ ਉਸ ਨੇ ਨਾਲ ਦੇ ਕਮਰੇ ਵਿੱਚ ਦੇਖਿਆ ਕਿ ਉਸ ਦੀ ਅਲਮਾਰੀ ਖੁੱਲੀ ਪਈ ਹੈ ਤੇ ਅਲਮਾਰੀ ਦਾ ਸਾਰਾ ਸਮਾਨ ਬਾਹਰ ਨਿਕਲਿਆ ਖੇਲ ਰਿਆ ਪਿਆ ਹੈ ਜਦੋਂ ਉਸਨੇ ਆਪਣੀ ਅਲਮਾਰੀ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਤਾਂ ਅਲਮਾਰੀ ਵਿੱਚ ਪਿਆ 4.5 ਲੱਖ ਰੁਪਏ ਤੇ 3 ਤੋਲੇ ਸੋਨਾ ਕਾਇਪ ਸੀ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਕੀ ਮੰਗ ਲੋਗੇ ਇਹ ਰਾਤ ਸਾਡੇ ਘਰ ਦੇ ਵਿੱਚ ਜਿਹੜੀ ਇਹ ਚੋਰੀ ਹੋਈ ਆ ਅਸੀਂ ਨਾਲ ਦੇ ਰੂਮ ਦੇ ਵਿੱਚ ਪਏ ਸੀ ਤੇ ਇਹ ਜਿਹੜਾ ਇਹ ਰੂਮ ਹੈਗਾ ਅਲਮਾਰੀ ਵਾਲਾ ਇਹ ਦੂਸਰਾ ਰੂਮ ਆ ਤੇ ਉਹਨਾਂ ਨੇ ਜਿਹੜੇ ਰੂਮ 'ਚ ਅਸੀਂ ਪਏ ਆ ਉਹ ਸਾਈਡ ਪਰਦਾ ਲਗਾ ਕੇ ਤੇ ਦਰਵਾਜ਼ਾ ਬੰਦ ਕਰਕੇ ਗ੍ਰੇਲ ਪੱਟ ਕੇ ਅੰਦਰ ਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਧਰੋਂ ਚੋਰੀ ਕੀਤੀ ਆ ਸਾਰੀ ਤੁਸੀਂ ਕਿੰਨੇ ਵੇਲੇ ਸਰ ਅਸੀਂ ਸਵੇਰੇ 5 ਵਜੇ ਉੱਠੇ ਹਾਂ ਉਦੋਂ ਹੀ ਅਸੀਂ ਦੇਖਿਆ ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ ਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ ਕਿਸੇ ਨੇ ਲਗਾ ਤਾ। ਕਿੰਨਾ ਨੁਕਸਾਨ ਹੋਣਾ ਸਰ ਮੇਰਾ ਮਕਾਨ ਦਾ ਕੰਮ ਚੱਲਦਾ ਹੈ ਤੇ ਮੇਰੇ ਕੋਲ ਕੈਸ਼ ਸੀਗਾ 4.5 ਲੱਖ ਰੁਪਏ ਤੇ ਸੋਨਾ ਸੀਗਾ 2.5-3 ਤੋਲੇ ਉਹ ਸਾਰੇ ਹੀ ਲੈ ਗਏ। ਕੋਈ ਲੱਗਦਾ ਜੀ ਇਹ ਸ਼ੱਕ ਹੋ ਰਿਹਾ ਹੈ। ਸ਼ੱਕਤਾਜੀ ਕੋਈ ਨਹੀਂ ਇਥੇ ਵਾਸ ਪਰ ਵਸੇ ਰੰਟ ਤੇ ਰਹਿੰਦੇ ਆ ਸਾਡੇ ਕੋ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ ਸੀ ਮੈਂ ਫੈਮਿਲੀ ਮੈਂਬਰ ਹੀ ਚੱਕ ਤਾਂ ਡਾਊਟ ਤਾਂ ਕਿਸੇ ਤੇ ਨਹੀਂ ਹੈ ਫਿਲਹਾਲ ਜਾ ਰਿਹਾ ਅਨਨੋਨ ਬੰਦੇ ਹੀ ਨੇ ਕਿੰਨੇ ਦਿਨ ਹੋ ਗਏ ਇੱਥੇ ਸਾਨੂੰ 6 ਮਹੀਨੇ ਹੋ ਗਏ ਜੀ ਰਹਿੰਦੇ ਆ ਸੀਸੀਟੀਵੀ ਕੈਮਰਾ ਜੀ ਸੀਸੀਟੀਵੀ ਵੀਰੇ ਜਿੱਥੇ ਸੀ ਰਹਿੰਦੇ ਆ ਇੱਥੇ ਤਾਂ ਨਹੀਂ ਹੈਗੇ ਬਟ ਆਲੇ-ਦਾਲੇ ਜਿੰਨੇ ਘਰ ਹੈਗੇ ਉਹਨਾਂ ਦੇ ਸੀਸੀਟੀਵੀ ਲੱਗੇ ਹੋਏ ਹਾਂਸਰ ਹੁਣ ਦੇਖਾਂਗੇ ਜੀ ਕਰਵਾ ਰਹੇ ਹਾਂ ਈਨਾਮਾਈ ਜਰਨੈਲ ਸਿੰਘ ਜੀ ਰਾਤ ਆਪਣੇ ਚੋਰੀ ਹੋਈ ਹੈ ਕੀ ਕਹੂੰਗੀ ਚੋਰੀ ਜੀ ਸਵੇਰ ਨੂੰ ਸੁਖੀ ਸਾਹਿਬ ਆਕੇ ਨੇ ਸੁਖੀ ਨੇ ਦੱਸਿਆ ਵੀ ਸਾਡਾ ਸਾਰਾ ਕੋਈ ਸਮਾਨ ਲੈ ਗਿਆ ਮੈਂ ਜਦੇ ਨਾਲ ਉੱਥੇ ਆ ਗਿਆ ਸਾਰਾ ਦੇਖਿਆ ਸਾਰਾ ਸਮਾਨ ਲੈ ਨਾ ਵਿਚਾਰਾ ਲੈ ਗਿਆ ਗ੍ਰਿਲ ਤੋੜਤੀ ਜਿਮਾਰੀ ਚੋ ਜੋ ਗੋਲ ਸੀ ਨਾ ਸਭ ਕੁਝ ਲੈ ਗਿਆ ਤੇ ਤੁਹਾਡੇ ਕੋਲ ਸਕਿਉਰਟੀ ਕੈਮਰੇ ਵਗੈਰਾ ਨਹੀਂ ਕੈਮਰੇ ਅਸੀਂ ਕੋਈ ਨਹੀਂ ਲਾਇਏ ਜੀ ਕਿੰਨੀ ਗੇਰ ਹੋ ਗਈ ਤੁਹਾਡੇ ਕੋਲ ਤਾਂ ਇਹ ਇਹ ਤਾਂ ਸਾਨੂੰ ਕੋਈ ਸਤਿਕ ਮੀਨ ਨਹੀਂ ਹੋਈ ਜਿਆਦਾ ਗੇਰ ਨਹੀਂ ਹੋਈ ਤੁਹਾਨੂੰ ਸਵੇਰੇ ਪਤਾ ਲੱਗੀ ਜੀ ਸਵੇਰੇ ਸੁਖੀ ਦੇ ਦਸਣ ਤੋਂ ਬਾਅਦ ਜੀ ਘਰੇ ਕੌਣ ਕੌਣ ਸੀ ਜੀ نیچے ਤਾਂ ਮੈਂ ਸੀ ਮੇਰੀ ਨੌ ਆ ਇੱਕ ਮੇਰੇ ਭਾਈ ਦੀ ਨੌ ਆਈ ਹੋਈ ਹੈ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ